ਜੀ। ਇਹ ਸਾਰਾ ਚੋ ਰਿਹਾ, ਬੁਰਾ ਹਾਲ ਆ ਨਾਭੇ ਦਾ ਸਿਵਲ ਹਸਪੀਟਲ ਦਾ। ਮਰੀਜ਼ ਦੇਖ ਲਓ ਤੁਸੀਂ, ਸਾਰੇ ਬਾਹਰੇ ਖੜ੍ਹੇ ਨੇ। ਇਹਦਾ ਕੋਈ ਕਰਨਾ ਚਾਹੀਦਾ ਭਗਵੰਤ ਮਾਨ ਸਾਹਿਬ ਨੂੰ। ਦੇਖੋ ਤੁਹਾਡੇ ਸਾਹਮਣੇ ਹਾਲਾਤ ਕੈਸੇ ਨੇ, ਸਾਰੇ ਛੱਤਾਂ ਚੋ ਰਹੇ।
ਪੇਸ਼ੈਂਟ ਨੂੰ ਕੀ ਸਮੱਸਿਆ ਆ ਰਹੀ ਹੈ ਇੱਥੇ?
ਪੇਸ਼ੈਂਟ ਨੂੰ ਸਮੱਸਿਆ ਇਹ ਤੋਂ ਉੱਤੇ ਚੋਂਦਾ ਹੈ ਉਹਨਾਂ ਦੇ, ਕਦੇ ਬੈੱਡ ਉੱਧਰ ਖਿੱਚੋ, ਕਦੇ ਇੱਧਰ ਖਿੱਚੋ, ਹੈ ਨਾ ਜੀ। ਇਹ ਸਾਰਾ ਕੁਛ ਇੱਕਣ ਹਾਲਾਤ ਦੇਖੋ ਤੁਸੀਂ ਆਪ ਵੀ ਕੈਸੇ ਨੇ।
ਤੁਸੀਂ ਕਿਹਨੂੰ ਲੈ ਕੇ ਆਏ ਸੀ?
ਮੈਂ ਮੇਰੀ ਸਾਲੀ ਨੂੰ ਲੈ ਕੇ ਆਇਆ ਸੀਗਾ ਜੀ, ਉਹਨਾਂ ਦਾ ਲੱਤ ਦਾ ਆਪਰੇਸ਼ਨ ਹੋਣਾ, ਉਹਦੇ ਕਰਕੇ ਹੁਣ ਆਪਰੇਸ਼ਨ ਥੀਏਟਰ 'ਚ ਨੇ ਉਹ।
ਸਾਰੀ ਹਸਪਤਾਲ ਦਾ ਚੋਰ ਆ, ਫਿਰ ਤੁਹਾਨੂੰ ਕਿੱਥੇ ਪਾਉਂਗੇ, ਬੈੱਡ ਕਿੱਥੇ ਲਓਗੇ ਤੁਸੀਂ?
ਇਹ ਹੁਣ ਦੇਖਾਂਗੇ ਜੀ, ਹੁਣ ਇਹ ਆਪੇ ਕਰਨਗੇ। ਆਹ ਪਿਆ ਸਾਡਾ ਸਮਾਨ ਦੇਖੋ, ਹੁਣ ਦੇਖਦੇ ਹਾਂ ਵੀ ਕਿਵੇਂ ਕਰਦੇ ਨੇ ਡਾਕਟਰ ਸਾਹਿਬ, ਕਿਵੇਂ ਕਿੱਥੇ ਪਾਉਂਦੇ ਨੇ, ਕੀ ਕਰਦੇ ਨੇ।
ਕੀ ਲੱਗਦਾ ਹਾਲਾਤ ਤਾਂ ਸੁਧਰਨੇ ਚਾਹੀਦੇ ਨੇ ਹਸਪਤਾਲ ਦੇ?
ਬਿਲਕੁਲ ਸੁਧਰਨੇ ਚਾਹੀਦੇ ਨੇ, ਜਿਸ ਹਿਸਾਬ ਨਾਲ ਹਾਲਾਤ ਨੇ। ਦੇਖੋ ਤੁਹਾਡੇ ਸਾਹਮਣੇ, ਅਗਲਾ ਕੀ ਕਰ ਸਕਦਾ ਕੀ ਨਹੀਂ, ਹੈ ਨਾ। ਅਗਲਾ ਐਡੀ ਦੂਰੋਂ ਆਉਂਦਾ, ਪੇਸ਼ੈਂਟ ਆਉਂਦਾ ਜਾਂ ਹਾਲਾਤ ਦੇਖੋ ਤੁਸੀਂ ਕਿਵੇਂ ਬਣੇ ਹੋਏ ਨੇ, ਸਾਰੇ ਪਾਣੀ ਓ ਪਾਣੀ, ਛੱਤਾਂ ਚੋ ਰਹੀਆਂ ਨੇ ਆਪਣਾ।
ਮੇਰੇ ਡੈਡੀ ਦਾਖਲ ਨੇ ਜੀ।
ਜਿਹੜੇ ਹਾਲਾਤ ਨੇ ਕਿਸ ਤਰ੍ਹਾਂ ਦੇ ਨੇ ਇੱਥੇ ਸਰਕਾਰੀ ਹਸਪਤਾਲ?
ਬਹੁਤ ਬੁਰੀ ਹਾਲਤ ਆ ਜੀ, ਬਹੁਤ ਜ਼ਿਆਦਾ ਬੁਰੀ ਹਾਲਤ ਆ। ਪਹਿਲਾਂ ਡੈਡੀ ਉੱਥੇ ਦਾਖਲ ਸੀਗਾ ਜੀ, ਉੱਥੋਂ ਚੋਣ ਦੇ ਕਾਰਨ ਬਹੁਤ ਦਿੱਕਤ ਆਈ ਸਾਨੂੰ, ਬਹੁਤ ਮਰੀਜ਼ ਤੰਗ ਨੇ ਜੀ ਉਰੇ। ਜਦੋਂ ਦੇਖੋ ਜੀ ਇਹ ਹਸਪਤਾਲ ਦੀ ਇਹ ਹਾਲਤ ਨੇ, ਆਮ ਜਨਤਾ ਕੀ ਕਰੂਗੀ ਫਿਰ? ਆਮ ਜਨਤਾ ਦੇ ਹਾਲਾਤ ਕਿੱਦਾਂ ਸੁਧਰਨਗੇ ਜਦੋਂ ਹਸਪਤਾਲਾਂ ਦੀ ਆਪਣੇ ਹਾਲਾਤ ਮਾੜੇ ਨੇ ਜਿੱਥੇ।
ਜਿਹੜੇ ਇੱਥੇ ਮਰੀਜ਼ ਸੀ ਉਹ ਕਿੱਥੇ ਗਏ ਫਿਰ?
ਉਹ ਮਰੀਜ਼ ਸਾਰੇ ਇੱਧਰ ਉੱਧਰ ਹੋ ਗਏ, ਕੋਈ ਕੁਝ ਥੱਲੇ ਪਏ, ਕੁਛ ਪਟਿਆਲੇ ਰੈਫਰ ਕਰਤੇ, ਉਹਦੇ ਕਰਕੇ ਫਿਰ ਚੂਨ ਕਰਕੇ ਗੱਲ ਆ ਜੀ। ਇੱਥੇ ਤਾਂ ਜ਼ਿਆਦਾ ਬਿਮਾਰ ਹੋ ਰਹੇ ਨੇ ਇਹ ਹਾਲਤ ਦੇਖ ਕੇ ਤਾਂ ਇਹਨਾਂ ਦਾ ਜ਼ਿਆਦਾ ਹੁਣ ਪੋਚਾ ਵੀ ਲੱਗਦਾ ਹੈਗਾ, ਨਾਲ ਦੀ ਨਾਲ ਗੰਦਗੀ ਪੈ ਜਾਂਦੀ, ਉਹਦੇ ਕਰਕੇ ਜ਼ਿਆਦਾ ਮਰੀਜ਼ ਤਾਂ ਇੱਥੇ ਠੀਕ ਥੋੜ੍ਹੀ ਹੋਊਗਾ, ਉਹਦਾ ਜ਼ਿਆਦਾ ਬਿਮਾਰ ਹੋ ਰਿਹਾ ਜੀ।
ਕਦੋਂ ਤੋਂ ਇਹ ਹਾਲਾਤ ਨੇ?
ਸਰਕਾਰ ਹੈ। ਇਹ ਜਿੱਦਣ ਦਾ ਮੀਂਹ ਪੈ ਰਿਹਾ ਜੀ।
ਉਸ ਦਿਨ ਤੋਂ?
ਹਾਂ, ਉਸ ਟਾਈਮ ਤੋਂ ਉੱਧਰ ਦੀ ਚੂਰਿਆ ਜੀ ਇਹ।
ਅਜੇ ਤਾਂ ਬਾਰਿਸ਼ ਵੀ ਨਹੀਂ ਇੰਨੀ ਪਈ, ਆਪਣੇ ਤਾਂ ਬਹੁਤ ਘੱਟ ਬਾਰਿਸ਼ ਹੈ, ਜੇ ਜ਼ਿਆਦਾ ਪੈਣ ਲੱਗੇ ਫਿਰ ਸਾਰੀ ਪਾਣੀ।
ਬਹੁਤ ਫਿਰ ਤਾਂ ਜੀ ਬਹੁਤ ਬੁਰਾ ਹਾਲ ਹੋ ਜਾਣਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਣਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਸਰ, ਚਲੋ ਹੋਰ ਤਾਂ ਹਾਲਾਤ ਨਹੀਂ ਸੁਧਰਦੇ, ਹਸਪਤਾਲਾਂ ਦੇ ਤਾਂ ਹਾਲਾਤ ਸੁਧਰਨੇ ਚਾਹੀਦੇ ਨੇ। ਮਰੀਜ਼ ਆਪਣਾ ਇਲਾਜ ਕਰਾਉਣਾ ਆਉਂਦਾ ਤਾਂ ਆਉਂਦਾ ਜੀ ਇੱਥੇ, ਜਦੋਂ ਮਰੀਜ਼ ਹੀ ਇੱਥੇ ਸੈੱਟ ਉਹ ਨਹੀਂ ਹੈਗਾ ਜੀ, ਫਿਰ ਫਾਇਦਾ ਕੀ ਆ।
ਮੈਂ ਧਨੇਠਾ ਤੋਂ ਬੁਲਾਉਂਗਾ।
ਕੀ ਮਰੀਜ਼ ਤੁਹਾਡਾ ਇੱਥੇ ਐਡਮਿਟ ਆ, ਜਿਵੇਂ ਮੀਂਹ ਪੈ ਰਿਹਾ ਇੱਥੇ ਕਿੰਨਾ ਕੁ ਜਿਹੜਾ ਹੈਗਾ ਟਪਕ ਰਿਹਾ ਇੱਥੇ?
ਨਹੀਂ ਸਰ, ਜਿਹੜੇ ਹਸਪੀਟਲ ਦੇ ਵਿੱਚ ਡਾਕਟਰ ਹੀ ਸੇਫ ਨਹੀਂ, ਉੱਥੇ ਮਰੀਜ਼ ਕਿੱਥੋਂ ਸੇਫ ਰਹਿਣਗੇ? ਠੀਕ ਹੈ ਨਾ? ਇੱਥੇ ਬੂੰਦਾਬਾਂਦੀ ਹੋ ਰਹੀ ਹੈ, ਮੇਰੇ ਹਿਸਾਬ ਨਾਲ ਤਾਂ ਵੀ ਇਹਦਾ ਬੁਰਾ ਹਾਲ ਹੀ ਹੈ ਜੀ। ਠੀਕ ਹੈ ਜੀ। ਉਧਰ ਐਮਰਜੈਂਸੀ ਦੇ ਵਿੱਚ ਬੜਾ ਬੁਰਾ ਹਾਲ ਹੈ ਜੀ। ਠੀਕ ਹੈ ਜੀ। ਤੇ ਹੱਦੋਂ ਵੱਧ, ਯਾਨੀ ਕਿ ਕਹਿਣ ਦਾ ਮਤਲਬ ਕੀ ਹੈ ਵੀ ਬਾਹਲਾ ਹੀ ਜ਼ਿਆਦਾ ਬੇਤੁਕਾ ਕਹਿ ਨਹੀਂ ਸਕਦੇ।
ਇਹ ਸਾਰੀ ਹਸਪਤਾਲ ਚੋਰ ਆ ਕੀ ਲੱਗਦਾ?
ਨਹੀਂ, ਸਾਰੇ ਜਿੱਧਰ ਨੂੰ ਜਾਂਦੇ ਆ ਜੀ, ਸਾਰੇ ਪਾਸੇ ਤਿਪਕ ਤੇ ਪਕੌੜੀ ਹੈ ਸਾਰੇ ਪਾਸੇ ਜੀ। ਜ਼ਿਆਦਾ ਬੁਰਾ ਹਾਲ ਹੋਇਆ ਹੈ ਜੀ।
ਕੀ ਮੁਸ਼ਕਿਲ ਕੀ ਆ ਰਹੀ ਤੁਹਾਨੂੰ?
ਮੁਸ਼ਕਲ ਤਾਂ ਐ ਜੀ, ਉਰੇ ਐ ਨਹੀਂ ਪਤਾ ਜਿਹੜਾ ਪੇਸ਼ੈਂਟ ਆ ਰਿਹਾ ਉਹਨੂੰ ਲੈ ਕੇ ਜਾਈਦਾ, ਐ ਨਹੀਂ ਪਤਾ ਸਲਿੱਪ ਕਰ ਜੇ ਪੈਰ।
ਹੂੰ।
ਪਹਿਲੀ ਪੇਸ਼ੈਂਟ ਮਰੀਜ਼ ਆ ਤੇ ਉਸ ਤੋਂ ਬਾਅਦ ਚ ਉਹ ਜੇ ਪੈਰ ਸਲਿੱਪ ਕਰਕੇ ਤੇ ਨਾਲ ਵਾਲਾ ਵੀ ਨਾਲ ਡਿੱਗ ਸਕਦਾ, ਠੀਕ ਹੈ ਜੀ। ਇਹਦਾ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ ਜੀ।
ਬਿਸਤਰੇ ਵੀ ਚੇਂਜ ਕਰੇ, ਜਿਵੇਂ ਮਰੀਜ਼ਾਂ ਨੇ ਬੈੱਡ ਵਗੈਰਾ ਇੱਧਰ ਉੱਧਰ ਕਰੇ ਆ ਜਿਵੇਂ?
ਹਾਂ, ਜਿਵੇਂ ਮੰਨ ਕੇ ਚੱਲੋ ਇੱਥੇ ਹੁਣ ਇਹ ਪੇਸ਼ੈਂਟ ਪਏ ਨੇ, ਸਾਨੇ ਪਹਿਲਾਂ ਦੋ ਬੈੱਡ ਚੇਂਜ ਕਰੇ ਨੇ, ਇਹਨੂੰ ਚੱਕ ਕੇ ਲਿਜਾਣ ਚ ਇੱਧਰੋਂ ਉੱਧਰ ਮੁਸ਼ਕਲ ਆਉਂਦੀ ਹੈ ਜੀ, ਠੀਕ ਹੈ ਜੀ।
ਠੀਕ।
ਬਾਕੀ ਜਿੱਥੇ ਇਹਨਾਂ ਦੀ ਸਟਿਚਿੰਗ ਵਗੈਰਾ ਹੋ ਰਹੀ ਆ, ਉੱਥੇ ਉੱਥੇ ਪਾਣੀ ਪਾਣੀ ਹੋਇਆ ਪਿਆ ਜੀ, ਠੀਕ ਹੈ ਜੀ। ਉਹਨੂੰ ਵਿਚਾਰੇ ਨੂੰ ਕਦੇ ਬੈੱਡ ਨੂੰ ਇੱਧਰ ਨੂੰ ਕਰਦੇ ਨੇ ਵਿਚਾਰੇ ਉਹ ਕਦੇ।
बारिश आ रही है, कितनी मुश्किल आ रही है?
मुश्किल तो बहुत है सर, बैठने की भी जगह नहीं है यहाँ पे। हाँ जी।
क्या हो रहा है ऊपर से?
छत टपक रही है।
अच्छा।
हाँ जी।
आप
हर जगह।
कितने समय से?
मैं तो अभी सुबह भर्ती हुई हूँ इनको लेके, मुझे नहीं पता कितने समय से।
सुबह से जब आए हैं तभी से टप रही।
हाँ जी, तभी से ऐसे है। हाँ जी।
तो फिर इलाज कैसे होगा आपका जब पानी टपक रहा है तो आप बेड भी इधर उधर करना पड़ा रहा है।
हाँ जी।
क्या क्या मुश्किल आ रही है?
मुश्किल तो हर चीज़ की है यहाँ पे, तो पानी की वजह से नीचे लेट भी नहीं सकते, तबीयत मेरी भी खराब है, बैठना मुश्किल है।
ਇਹ ਹਸਪਤਾਲ ਦੀ ਬਿਲਡਿੰਗ ਹੈ, ਬਹੁਤ ਪੁਰਾਣੀ ਹੈ, 125 ਸਾਲ ਪੁਰਾਣੀ ਹੈ। ਇਸ ਦੀਆਂ ਅਸੀਂ ਛੱਤਾਂ ਚੁੱਤਾਂ ਸਾਫ਼ ਕੀਤੀਆਂ ਪਹਿਲਾਂ ਵੀ, ਬਾਰਿਸ਼ ਤੋਂ ਪਹਿਲਾਂ ਵੀ, ਪਰ ਹੁਣ ਇੰਨੀ ਮੀਂਹ ਦੀ ਝੜੀ ਲੱਗ ਰਹੀ ਹੈ ਅਤੇ ਪਾਣੀ ਕਿਤੋਂ ਵੀ ਚੋ ਸਕਦਾ ਅਤੇ ਬਾਕੀ ਅਸੀਂ ਰਿਪੇਅਰ ਵਾਸਤੇ ਲਿਖ ਕੇ ਦਿੱਤਾ, ਰਿਪੇਅਰ ਕਰਾਈ ਵੀ ਹੈ।
ਕਿੰਨਾ ਟਾਈਮ ਹੋ ਗਿਆ ਲਿਖ ਕੇ ਦਿੱਤੇ?
ਸਾਨੂੰ ਪਿਛਲੇ ਮਹੀਨੇ ਅਸੀਂ 20 ਦਿਨ ਹੋ ਗਏ ਅਸੀਂ ਉੱਪਰ ਡਿਪਾਰਟਮੈਂਟ 'ਚ ਰਿਪੇਅਰ ਵਾਸਤੇ ਗ੍ਰਾਂਟ ਵਾਸਤੇ ਲਿਖਿਆ ਸੀਗਾ ਅਤੇ ਜਦੋਂ ਪੇਂਟ ਦਾ ਵੀ ਅਤੇ ਕੁਛ ਛੱਤਾਂ ਦੀ ਅਸੀਂ ਰਿਪੇਅਰ ਕਰਵਾਈ ਵੀ ਸੀ।
ਮਰੀਜ਼ਾਂ ਦੀ ਫੈਸਿਲਿਟੀ ਵਾਸਤੇ ਕੀ ਉਪਰਾਲੇ ਕਰ ਰਹੇ ਹੋ?
ਮਰੀਜ਼ਾਂ ਦੀ ਫੈਸਿਲਿਟੀ ਵਾਸਤੇ ਅਸੀਂ ਛੱਤਾਂ ਜਿਹੜੀਆਂ ਹੈਗੀਆਂ ਉੱਪਰ ਲਿਖ ਕੇ ਦਿੱਤਾ ਅਤੇ ਜਿੱਥੇ ਜਿੱਥੇ ਹੈਗਾ ਉੱਥੇ ਕਰਵਾ ਵੀ ਰਹੇ ਹਾਂ, ਰਿਪੇਅਰ ਕਰਵਾ ਵੀ ਰਹੇ ਹਾਂ ਖੁਦ।
ਜਿਵੇਂ ਜਿਵੇਂ ਹੁਣ ਕਾਫੀ ਚੋਰ ਆ, ਇਸ ਸੰਬੰਧੀ ਚ ਮਰੀਜ਼ ਕੋਈ ਬੈੱਡ ਉੱਧਰ ਲੈ ਕੇ ਜਾ ਰਿਹਾ, ਉੱਧਰ ਲੈ ਕੇ ਜਾ ਰਿਹਾ, ਪਰੇਸ਼ਾਨ ਤਾਂ ਹੋ ਰਿਹਾ ਮਰੀਜ਼, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਹੁਣ ਅਸੀਂ ਜਿਹੜਾ ਆਪਣੇ ਲੈਵਲ 'ਤੇ ਜਿੰਨਾ ਹੋ ਸਕਦਾ ਤਾਂ ਅਸੀਂ ਠੀਕ ਕਰਵਾਵਾਂਗੇ। ਬਾਕੀ ਅਸੀਂ ਜਿਹੜਾ ਜ਼ਿਆਦਾ ਹਾਇਰ ਲੈਵਲ 'ਤੇ ਉਹ ਅਸੀਂ ਲਿਖ ਕੇ ਦਿੱਤਾ।
ਕਿੰਨੇ ਕੁ ਦਾ ਬਜਟ ਆ ਵੀ ਜਿਹੜਾ ਲਿਖ ਕੇ ਭੇਜਿਆ ਜਾਂ ਕੋਈ ਵਿਜ਼ਿਟ ਕਰਕੇ ਗਿਆ, ਕਿੰਨੇ ਦਾ ਖਰਚਾ ਜਿਹੜਾ ਇਸ ਤੇ ਆਊਗਾ?
ਨਹੀਂ, ਇਹ PWD PSC ਵੱਲੋਂ ਹੀ ਹੁੰਦਾ ਹੁੰਦਾ ਸਾਡੇ।
ਹੂੰ ਹੂੰ।
ਉਹ ਆਪੇ ਬਜਟ ਦਾ ਹਿਸਾਬ ਲਗਾਉਂਦੇ ਆ ਅਤੇ ਅਸੀਂ ਲਿਖ ਕੇ ਦੇਣਾ ਹੁੰਦਾ।
ਮਤਲਬ
PSC ਨੂੰ ਅਸੀਂ ਲਿਖ ਕੇ ਦਿੱਤਾ ਚੰਡੀਗੜ੍ਹ।
ਜਦੋਂ ਤੱਕ ਬਾਰਿਸ਼ ਆ ਫਿਰ ਮਤਲਬ ਇਸੇ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊ ਮਰੀਜ਼ਾਂ ਨੂੰ।
ਨਹੀਂ, ਇਸ ਤਰ੍ਹਾਂ ਤਾਂ ਲੋਕਲ ਲੈਵਲ 'ਤੇ ਅਸੀਂ ਥੋੜ੍ਹਾ ਮੋਟਾ ਤਾਂ ਕਰਾਂਗੇ।
ਹੂੰ।
ਹਾਂਜੀ, ਇਹ ਸਾਰਾ ਚੋ ਰਿਹਾ, ਬੁਰਾ ਹਾਲ ਆ ਨਾਭੇ ਦਾ ਸਿਵਲ ਹਸਪੀਟਲ ਦਾ। ਮਰੀਜ਼ ਦੇਖ ਲਓ ਤੁਸੀਂ, ਸਾਰੇ ਬਾਹਰੇ ਖੜ੍ਹੇ ਨੇ। ਇਹਦਾ ਕੋਈ ਕਰਨਾ ਚਾਹੀਦਾ ਭਗਵੰਤ ਮਾਨ ਸਾਹਿਬ ਨੂੰ। ਦੇਖੋ ਤੁਹਾਡੇ ਸਾਹਮਣੇ ਹਾਲਾਤ ਕੈਸੇ ਨੇ, ਸਾਰੇ ਸੱਤਾਂ ਚੋ ਰਹੇ।
ਪੇਸ਼ੈਂਟ ਨੂੰ ਕੀ ਸਮੱਸਿਆ ਆ ਰਹੀ ਹੈ ਇੱਥੇ?
ਪੇਸ਼ੈਂਟ ਨੂੰ ਸਮੱਸਿਆ ਇਹ ਤੋਂ ਉੱਤੇ ਚੋਂਦਾ ਹੈ ਉਹਨਾਂ ਦੇ, ਕਦੇ ਬੈੱਡ ਉੱਧਰ ਖਿੱਚੋ, ਕਦੇ ਇੱਧਰ ਖਿੱਚੋ, ਹੈ ਨਾ ਜੀ।
ਹੂੰ ਹੂੰ।
ਇਹ ਸਾਰਾ ਕੁਛ ਇੱਕਣ ਹਾਲਾਤ ਦੇਖੋ ਤੁਸੀਂ ਆਪ ਵੀ ਕੈਸੇ ਨੇ।
ਤੁਸੀਂ ਕਿਹਨੂੰ ਲੈ ਕੇ ਆਏ ਸੀਗੇ?
ਮੈਂ ਮੇਰੀ ਸਾਲੀ ਨੂੰ ਲੈ ਕੇ ਆਇਆ ਸੀਗਾ ਜੀ, ਉਹਨਾਂ ਦਾ ਲੱਤ ਦਾ ਆਪਰੇਸ਼ਨ ਹੋਣਾ, ਉਹਦੇ ਕਰਕੇ ਹੁਣ ਆਪਰੇਸ਼ਨ ਥੀਏਟਰ 'ਚ ਨੇ ਉਹ।
ਹੂੰ ਹੂੰ ਸਾਰੀ ਹਸਪਤਾਲ ਦਾ ਚੋਰ ਰਿਹਾ, ਫਿਰ ਤੁਹਾਨੂੰ ਕਿੱਥੇ ਪਾਉਂਗੇ ਬੈੱਡ, ਕਿੱਥੇ ਲਓਗੇ ਤੁਸੀਂ?
ਇਹ ਹੁਣ ਦੇਖਾਂਗੇ ਜੀ, ਹੁਣ ਇਹ ਆਪੇ ਕਰਨਗੇ। ਆਹ ਪਿਆ ਸਾਡਾ ਸਮਾਨ ਦੇਖੋ, ਹੁਣ ਦੇਖਦੇ ਹਾਂ ਵੀ ਕਿਵੇਂ ਕਰਦੇ ਨੇ ਡਾਕਟਰ ਸਾਹਿਬ, ਕਿਵੇਂ ਕਿੱਥੇ ਪਾਉਂਦੇ ਨੇ, ਕੀ ਕਰਦੇ ਨੇ।
ਹੂੰ ਕੀ ਲੱਗਦਾ ਹਾਲਾਤ ਤਾਂ ਸੁਧਰਨੇ ਚਾਹੀਦੇ ਨੇ ਹਸਪਤਾਲ ਦੇ?
ਬਿਲਕੁਲ ਸੁਧਰਨੇ ਚਾਹੀਦੇ ਨੇ, ਜਿਸ ਹਿਸਾਬ ਨਾਲ ਹਾਲਾਤ ਨੇ ਦੇਖੋ ਤੁਹਾਡੇ ਸਾਹਮਣੇ, ਅਗਲਾ ਕੀ ਕਰ ਸਕਦਾ ਕੀ ਨਹੀਂ, ਹੈ ਨਾ। ਅਗਲਾ ਐਡੀ ਦੂਰੋਂ ਆਉਂਦਾ, ਪੇਸ਼ੈਂਟ ਆਉਂਦਾ ਜਾਂ ਹਾਲਾਤ ਦੇਖੋ ਤੁਸੀਂ ਕਿਵੇਂ ਬਣੇ ਹੋਏ ਨੇ, ਸਾਰੇ ਪਾਣੀ ਓ ਪਾਣੀ, ਛੱਤਾਂ ਚੋ ਰਹੀਆਂ ਨੇ ਆਪਣਾ।
ਮੇਰੇ ਡੈਡੀ ਦਾਖਲ ਨੇ ਜੀ।
ਜਿਹੜੇ ਹਾਲਾਤ ਨੇ ਕਿਸ ਤਰ੍ਹਾਂ ਦੇ ਨੇ ਇੱਥੇ ਸਰਕਾਰੀ ਹਸਪਤਾਲ?
ਬਹੁਤ ਬੁਰੀ ਹਾਲਤ ਆ ਜੀ, ਬਹੁਤ ਜ਼ਿਆਦਾ ਬੁਰੀ ਹਾਲਤ ਆ। ਪਹਿਲਾਂ ਡੈਡੀ ਉੱਥੇ ਦਾਖਲ ਸੀਗਾ ਜੀ, ਉੱਥੋਂ ਚੋਣ ਦੇ ਕਾਰਨ ਬਹੁਤ ਦਿੱਕਤ ਆਈ ਸਾਨੂੰ, ਬਹੁਤ ਮਰੀਜ਼ ਤੰਗ ਨੇ ਜੀ ਉਰੇ। ਜਦੋਂ ਦੇਖੋ ਜੀ ਇਹ ਹਸਪਤਾਲ ਦੀ ਇਹ ਹਾਲਤ ਨੇ, ਆਮ ਜਨਤਾ ਕੀ ਕਰੂਗੀ ਫਿਰ? ਆਮ ਜਨਤਾ ਦੇ ਹਾਲਾਤ ਕਿੱਦਾਂ ਸੁਧਰਨਗੇ ਜਦੋਂ ਹਸਪਤਾਲਾਂ ਦੀ ਆਪਣੇ ਹਾਲਾਤ ਮਾੜੇ ਨੇ ਜਿੱਥੇ।
ਜਿਹੜੇ ਇੱਥੇ ਮਰੀਜ਼ ਸੀ ਉਹ ਕਿੱਥੇ ਗਏ ਫਿਰ?
ਉਹ ਮਰੀਜ਼ ਸਾਰੇ ਇੱਧਰ ਉੱਧਰ ਹੋ ਗਏ, ਕੋਈ ਕੁਝ ਥੱਲੇ ਪਏ, ਕੁਛ ਪਟਿਆਲੇ ਰੈਫਰ ਕਰਤੇ, ਉਹਦੇ ਕਰਕੇ ਫਿਰ ਚੂਨ ਕਰਕੇ। ਗੱਲ ਆ ਜੀ, ਇੱਥੇ ਤਾਂ ਜ਼ਿਆਦਾ ਬਿਮਾਰ ਹੋ ਰਹੇ ਨੇ ਇਹ ਹਾਲਤ ਦੇਖ ਕੇ ਤਾਂ। ਇਹਨਾਂ ਦਾ ਜ਼ਿਆਦਾ ਹੁਣ ਪੋਚਾ ਵੀ ਲੱਗਦਾ ਹੈਗਾ, ਨਾਲ ਦੀ ਨਾਲ ਗੰਦਗੀ ਪੈ ਜਾਂਦੀ, ਉਹਦੇ ਕਰਕੇ ਜ਼ਿਆਦਾ ਮਰੀਜ਼ ਤਾਂ ਇੱਥੇ ਠੀਕ ਥੋੜ੍ਹੀ ਹੋਊਗਾ, ਉਹਦਾ ਜ਼ਿਆਦਾ ਬਿਮਾਰ ਹੋ ਰਿਹਾ ਜੀ।
ਕਦੋਂ ਤੋਂ ਇਹ ਹਾਲਾਤ ਨੇ?
ਸਰਕਾਰ ਹੈ। ਇਹ ਜਿੱਦਣ ਦਾ ਮੀਂਹ ਪੈ ਰਿਹਾ ਜੀ, ਹਾਂ, ਉਸ ਟਾਈਮ ਤੋਂ ਉੱਧਰ ਦੀ ਚੂਰਿਆ ਜੀ ਇਹ।
ਉਸ ਦਿਨ ਤੋਂ? ਅਜੇ ਤਾਂ ਬਾਰਿਸ਼ ਵੀ ਨਹੀਂ ਇੰਨੀ ਪਈ, ਆਪਣੇ ਤਾਂ ਬਹੁਤ ਘੱਟ ਬਾਰਿਸ਼ ਹੈ, ਜੇ ਜ਼ਿਆਦਾ ਪੈਣ ਲੱਗ ਫਿਰ ਸਾਰੀ ਪਾਣੀ।
ਬਹੁਤ ਫਿਰ ਤਾਂ ਜੀ ਬਹੁਤ ਬੁਰਾ ਹਾਲ ਹੋ ਜਾਣਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਣਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਸਰ, ਚਲੋ ਹੋਰ ਤਾਂ ਹਾਲਾਤ ਨਹੀਂ ਸੁਧਰਦੇ, ਹਸਪਤਾਲਾਂ ਦੇ ਤਾਂ ਹਾਲਾਤ ਸੁਧਰਨੇ ਚਾਹੀਦੇ ਨੇ। ਮਰੀਜ਼ ਆਪਣਾ ਇਲਾਜ ਕਰਾਉਣਾ ਆਉਂਦਾ ਤਾਂ ਆਉਂਦਾ ਜੀ ਇੱਥੇ, ਜਦੋਂ ਮਰੀਜ਼ ਹੀ ਇੱਥੇ ਉਹ ਨਹੀਂ ਹੈਗਾ ਜੀ, ਫਿਰ ਫਾਇਦਾ ਕੀ ਆ?